ਲੈਣ
ਇਹ ਵੀਰੇ ਆਪਾਂ ਪੰਮਾ ਸੈਦੋਕੇ ਬਲੱਡ ਲੈਣਾ, ਬੱਕਰੀਆਂ ਦਿੱਤੀਆਂ ਸੀ ਬਾਈ ਨੇ ਆਪਾਂ ਨੂੰ ਵੱਡੀਆਂ।
ਬਾਈ ਨੇ ਕਿੰਨੀਆਂ ਲੈ ਕੇ ਗਏ ਸੀ ਬੱਕਰੀਆਂ?
ਜੋੜਾ ਲੈਤਾ ਸੀ ਵੀਰੇ ਆਪਾਂ ਸਾਢੇ ਚਾਰ ਲੱਖ ਰੁਪਏ ਦਾ।
ਸਾਢੇ ਚਾਰ ਲੱਖ ਦਾ ਜੋੜਾ।
ਹਾਂ,
ਕਿੰਨੇ ਦੰਦ ਤੇ ਸੀ ਬੱਕਰੀਆਂ ਉਹ?
ਛੇ ਦੰਦ ਤੇ ਵੀਰੇ।
ਕਿੰਨੇ ਕ ਬੱਕਰੇ ਸੀਗੇ ਖੀਰਿਆਂ ਦੇ ਵਿੱਚ ਜਿਹੜੇ ਮੁਕਾਬਲੇ ਚ ਆਏ ਸੀ?
ਖੀਰਾਂ ਦੇ ਵਿੱਚ ਵੀਰੇ ਬੱਤੀ ਬੱਕਰੇ ਸੀ।
ਬੱਤੀ ਸੀ।
ਹਾਂ ਹਾਂਜੀ ਬਾਈ,
ਬੱਤੀਆਂ ਚੋਂ ਪਹਿਲੇ ਨੰਬਰ ਤੇ ਆ ਗਿਆ ਹਨਾ। ਠੀਕ ਆ। ਤੇ ਆਹ ਪੱਠਾਂ ਕਿੰਨੀਆਂ ਸੀ ਖੀਰੀਆਂ?
ਪੱਠਾ ਵੀਰੇ ਬਿਆਲੀ ਸੀ।
ਬਿਆਲੀ। ਬਿਆਲੀ ਦੇ ਵਿੱਚੋਂ ਆ ਦੋਨੇ ਆ ਗਈਆਂ ਨਾ, ਪਹਿਲੇ ਦੂਜੇ ਤੇ
ਹਾਂ, ਇਹ ਵੀਰੇ ਚਾਰ ਮੇਲਿਆਂ ਦੀ ਚੈਂਪੀਅਨ ਬਣ ਗਈ, ਇਹ ਦੋ ਮੇਲਿਆਂ ਦਾ। ਪਹਿਲਾ ਮੇਲਾ ਸੱਤ ਸੱਤ ਦਿਨਾਂ ਦੇ ਸੀ, ਦੋਵੇਂ ਭੈਣ ਭਰਾ ਵੀਰੇ ਫੂਲੇ ਵਾਲਾ ਜਿੱਤਿਆ ਇਹਨਾਂ ਨੇ।
ਦੋਨਾਂ ਨੇ।
ਹਾਂ, ਉਦੋਂ ਬਾਅਦ ਆਪਾਂ ਇਹ ਘਰੇ ਰੱਖ ਲਿਆ ਸੀ, ਸ਼ੋਅ ਨਹੀਂ ਕੀਤਾ।
ਹੂੰ
ਇਹ ਉਦੋਂ ਬਾਅਦ ਵੀਰੇ ਮੁੱਲਾਪੁਰ ਪਹਿਲੇ ਨੰਬਰ ਤੇ ਆਈ ਇੱਕ ਸੌ ਇੱਕ ਪੱਠ ਦੇ ਵਿੱਚੋਂ।
ਹੂੰ
ਉਦੋਂ ਬਾਅਦ ਵੀਰੇ ਧਨੌਲੇ ਤਰਤਾਲੀ ਪੱਠਾ ਚੋਂ ਪਹਿਲੇ ਨੰਬਰ ਤੇ ਆਈ ਏ।
ਅੱਛਾ,
ਅੱਜ ਮਾਣੂੰਕੇ ਫੇਰ ਵੀਰੇ ਮਾਨੇ ਚਾਲੀ ਬਿਆਲੀ ਪੱਠਾ ਚੋਂ ਪਹਿਲੇ ਨੰਬਰ ਤੇ ਆਈ, ਚੌਥਾ ਮੇਲਾ।
ਪਹਿਲੇ ਨੰਬਰ ਤੇ ਆ ਗਈ। ਆਪਣੀ ਲੋਕੇਸ਼ਨ ਕੀ ਆ?
ਆਪਣੇ ਵੀਰੇ ਹਰਿਆਣੇ 'ਚ ਪਿੰਡ ਆਪਣਾ ਸਰਸਾ ਜ਼ਿਲ੍ਹਾ, ਥਰਾਜ ਪਿੰਡ ਆਪਣਾ।
ਥਰਾਜ ਪਿੰਡ ਆ। ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਸੰਧੂ ਮਾਣੂੰਕੇ ਸੰਧੂ ਹੈ ਨਾ, ਮਾਣੂੰਕੇ ਸੰਧੂਆਂ ਪਹੁੰਚੇ ਸੀ ਬਾਈ।
ਹਾਂ ਬਾਈ,
ਇੱਥੇ ਕੰਪੀਟੀਸ਼ਨ ਸੀਗੇ ਬੱਕਰੇ ਬੱਕਰੀਆਂ ਦੇ, ਤੇ ਜਿਹੜੇ ਆ ਤੁਸੀਂ ਸਕਰੀਨ ਤੇ ਦੇਖ ਰਹੇ ਹੋ ਨਾ, ਇਹ ਸਾਰੇ ਖੀਰੇ ਬੱਚੇ ਨੇ। ਤੇ ਆਹ ਬੱਕਰਾ ਇਹ ਵੀ ਫਸਟ ਆਇਆ, ਤੇ ਆਹ ਪੱਠ ਵੀ ਫਸਟ ਆਈ ਆ, ਤੇ ਆਹ ਆਹ ਬਾਈ ਦੂਜੇ ਨੰਬਰ ਤੇ, ਇਹ ਦੂਜੇ ਨੰਬਰ ਤੇ ਵੀ।
ਹਾਂਜੀ ਬਾਈ, ਇਹ ਦੂਜੇ ਨੰਬਰ ਤੇ ਬਾਈ।
ਬਾਈਆਂ ਦੀਆਂ ਸਾਰੇ ਜਿੰਨੇ ਨਾਗ ਲੈ ਕੇ ਆਏ ਨੇ ਉਹ ਫਸਟ ਤੇ ਸੈਕਿੰਡ ਹੀ ਆਏ ਨੇ। ਤੇ ਬਾਈ ਉਹ ਘਰੇ ਕਿੰਨੇ ਕੁ ਰੱਖਦੇ ਹੋ ਫਿਰ?
ਵੀਰੇ ਆਪਣੇ ਕੋਲੇ ਪੰਦਰਾਂ ਕੇ ਜਾਨਵਰ ਆ ਸਾਰੇ ਟੋਟਲ।
ਪੰਦਰਾਂ ਕ।
ਹਾਂ,
ਠੀਕ ਆ ਬਾਈ। ਫਾਰਮ ਆ ਕਿ ਊਂ ਵੀ ਬਾਹਰ ਜਾਂਦੇ ਨੇ ਆਪਣੇ?
ਨਹੀਂ ਨਹੀਂ ਘਰੇ ਆ ਬਾਈ, ਆਪਣਾ ਸ਼ੌਂਕ ਲਈ ਰੱਖੇ ਹੋਏ ਆ ਬਸ।
ਅੱਛਾ, ਫਾਰਮ ਵਾਲਾ ਕੰਮ ਹੀ ਆ।
ਹਾਂ, ਫਾਰਮ ਵਾਲਾ ਕੰਮ ਹੀ ਆ ਬਾਈ।
ਠੀਕ ਆ। ਤੇ ਜਿਵੇਂ ਆਹ ਬੱਕਰਾ ਬਾਈ, ਫਿਰ ਇਹਦੀ ਡਿਟੇਲ ਕੀ ਆ, ਇਹਦੀ ਮਾਂ ਦਾ ਰਿਕਾਰਡ ਕੀ ਆ, ਇਹਦੇ ਪਿਓ ਦਾ ਰਿਕਾਰਡ ਕੀ ਆ?
ਇਹਦੇ ਪਿਓ ਦੀ ਬਾਈ ਦੋ ਦੰਦ ਤੇ ਸੰਤਾਲੀ ਇੰਚ ਹਾਈਟ ਸੀ, ਸੰਤਾਲੀ ਇੰਚ ਬਾਈ, ਪਿੱਛੇ ਜੇ ਡੈਥ ਹੋ ਗਈ।
ਦੋ ਦੰਦ ਤੇ ਸੰਤਾਲੀ ਇੰਚ।
ਪੰਮਾ ਸੈਦੋਕੇ ਬਲੱਡ ਲਾਈਨ ਦਾ ਬੱਚਾ ਇਹ।
ਅੱਛਾ,
ਹਾਂ, ਤੇ ਇਹਦੀ ਮਾਂ ਦੀ ਵੀਰੇ ਦੋ ਆਪਣਾ ਪੂਰੇ ਦੰਦ ਹੋਣਾ, ਫੁੱਲੇ ਵਾਲੀ ਦੀ ਪਿੱਛੇ ਵਾਲੀ ਚੈਂਪੀਅਨ ਆ। ਇਹ ਵੀ ਖੀਰੇ ਆਪਣਾ ਛੋਟੇ ਬੱਚਿਆਂ ਵਿੱਚ, ਉਹਦੀ ਵੀਰੇ ਚੁਤਾਲੀ ਆ।
ਉਹਦੀ ਹਾਈਟ ਕਿੰਨੀ ਸੀ ਇਹਦੀ ਮਾਂ ਦੀ? ਠੀਕ ਆ, ਚੁਤਾਲੀ ਆ।
ਹਾਂ, ਤਿੰਨ ਬੱਚੇ ਸੀ ਵੀਰੇ, ਇੱਕ ਆਪਣਾ ਦੇਤਾ ਸੀ ਕਿਸੇ ਨੂੰ ਸ਼ੌਂਕ ਕਰਨ ਵਾਸਤੇ, ਉਹਨੇ ਤਿੰਨ ਦਿੱਤੇ ਸੀ ਬਾਈ, ਭੈਣ ਭਰਾ ਸੀ, ਇੱਕ ਆਪਾਂ ਦੇਤਾ ਕਿਸੇ ਮੁੰਡੇ ਨੂੰ ਲਿਆ ਜੀ।
ਠੀਕ ਆ ਬਾਈ। ਉਹਨੇ ਤਿੰਨ ਬੱਚੇ ਦਿੱਤੇ ਸੀ, ਇੱਕ ਦੇਤਾ, ਉਹ ਵੀ ਹਾਈਟ ਐਵੇਂ ਆ ਇਹਨਾਂ ਵਾਂਗੂ
ਹਾਂ, ਉਹ ਵੀ ਵੀਰੇ, ਹਾਂ ਉਹ ਬਿਆਲੀ ਤਰਤਾਲੀ ਹਾਈਟ ਦਾ ਉਹ ਬਣ ਗਿਆ ਵੀਰੇ।
ਬਈ। ਆ ਖੀਰੇ ਆ, ਖੀਰ ਦਿਖਾਈ ਯਾਰ।
ਹਾਂ ਹਾਂ ਵੀਰੇ, ਖੀਰੇ ਆ, ਦੇਖ ਲਓ ਵੀਰੇ।
ਹਾਂ ਖੀਰਾ ਬਈ। ਆ ਵੀ ਉਹ ਉਹ ਵੀ ਲੋਹੇ ਰੰਗ ਦਾ ਸੀ ਜਿਹੜਾ ਤੀਜਾ ਸੀ।
ਹਾਂ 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 ਵੀਰੇ, ਇਹ ਵੀ ਕਰਾ ਦਿਓ ਸ਼ੌਂਕ। ਹਾਂ, ਉਹ ਵੀ ਵੀਰੇ ਲੋਹੇ ਦਾ ਸੀ, ਬੱਕਰੀ ਵੀ ਲੋਹੇ ਦੀ ਹੈ ਵੀਰੇ, ਪਿਓ ਵੀ ਲੋਹੇ ਦਾ।
ਬੱਕਰੀ ਕਿਹੜੇ ਰੰਗ ਦੀ ਆ? ਪਿਓ ਵੀ ਲੋਹੇ ਦਾ।
ਹਾਂ, ਲੋਹਾ ਤੇ ਕਾਲੇ ਆ ਵੀਰੇ ਆਪਣੇ ਕੋਲੇ, ਡੱਬੇ ਦਾ ਸ਼ੌਂਕ ਨਹੀਂ।
ਠੀਕ ਹੈ। ਜ਼ਿਆਦਾਤਰ ਫਿਰ ਲੋਹੇ ਦੇ ਨੇ ਆਪਣੇ ਘਰੇ, ਲੋਹਾ ਤੇ ਕਾਲੇ ਨੇ।
ਹਾਂ,
ਠੀਕ ਆ। ਤੇ ਆਹ ਪੱਠ ਵੀ ਇਹ ਵੀ ਖੀਰੀ ਆ ਨਾ, ਇਹਨੇ ਦੂਜਾ ਨੰਬਰ ਕੀਤਾ।
ਇਹ ਵੀ ਖੀਰੀ ਹੈ ਵੀਰੇ, ਇਹਨੇ ਦੂਜਾ ਨੰਬਰ ਵੀਰੇ।
ਹੂੰ, ਇਹ ਵੀ ਚੰਗੀ ਆ ਨਾ ਬਈ।
ਹਾਂ ਵੀਰੇ,
ਤੇ ਬਾਕੀ ਫਿਰ ਇਹਨਾਂ ਦੇ ਬੱਚੇ ਬੁੱਚੇ ਆਪਣੇ ਹੋਰ ਹੁੰਦੇ ਆ ਘਰੇ?
ਹਾਂ ਵੀਰੇ, ਦੇ ਬੱਚੇ ਹੁਣ ਮੰਨ ਲਾ ਆਏ ਹੋਏ ਆ ਹੁਣੇ ਦੋ ਤਿੰਨ ਨੇ।
ਇਹ ਕਸ਼ ਕ੍ਰਾਸ ਕਰਾਤੀ ਤੂੰ?
ਇਹ ਵੀਰੇ ਛੋਟੇ ਹੀ ਛੱਡਤਾ ਸੀ ਆਪਾਂ, ਛੇ ਕੁ ਮਹੀਨੇ ਦਾ ਬੱਚਾ ਹੀ ਛੱਡ ਦਿੰਨੇ ਆ ਵੀਰੇ ਆਪਾਂ। ਕਿਉਂ ਵੀਰੇ ਪਿੱਛੇ ਜੇ ਮੰਨ ਕੇ ਬੱਚਾ ਡੈਡ ਹੋਣ ਕਰਕੇ ਆਪਾਂ ਮੰਨ ਕੇ, ਹਾਂ ਹਾਂ, ਹੁਣ ਉਹਦਾ ਕਰਕੇ ਛੋਟਾ ਛੇ ਕੁ ਮਹੀਨੇ ਦਾ ਬੱਚਾ ਛੱਡ ਦਿੰਨੇ ਆ ਵੀਰੇ ਆਪਾਂ ਇਹ ਵੀਰੇ।
ਕਿਉਂ ਬਈ, ਇਹ ਕੀ ਗੱਲ ਆ? ਅੱਛਾ, ਵੀ ਮੈਂ ਡਰ ਹੀ ਆ ਮਨ ਚ ਵੀ ਬੱਚੇ ਲੈ ਲਈਏ। ਠੀਕ ਆ। ਪਰ ਜੇ ਜਿਵੇਂ ਬਾਈ ਤੁਸੀਂ ਬੱਕਰਾ ਸਾਹਮਣੇ ਹੈਗਾ ਤੇ ਥੋੜਾ ਜਿਹਾ ਇਹਨੂੰ ਨਾ ਛੱਡੋ ਨਾ, ਫਿਰ ਇਹ ਹੋਰ ਵੀ ਤਿਆਰ ਹੋਵੇ।
ਬਾਕੀ ਹਾਂ ਵੀਰੇ, ਹਾਂ ਵੀਰੇ, ਇੱਕ ਵਾਰੀ ਰੋਕਤਾ ਸੀ ਆਪਾਂ, ਮੰਨ ਕੇ ਅੱਠ ਦਸ ਬੱਕਰੀਆਂ ਵੱਡੀਆਂ ਵੀਰੇ, ਬਾਕੀ ਪੰਜ ਸੱਤ ਪੱਠਾ ਤਿਆਰ ਕਰੀ ਜਾਂਦੇ ਆ।
ਹਾਂ ਠੀਕ ਆ।
ਉਹਦਾ ਕਰਕੇ ਹੁਣ ਮੰਨ ਇੱਕ ਵਾਰੀ ਭਰਾ ਕੇ ਹੁਣ ਬੱਕਰੀਆਂ ਸੂਈ ਜਾਂਦੀਆਂ।
ਹੁਣ ਜਿਹੜਾ ਵੱਡਾ ਬੱਕਰਾ ਉਹ ਹੈ ਨਹੀਂਗਾ ਆਪਣੇ?
ਨਹੀਂ, ਉਹ ਡੈਡ ਹੋ ਗਿਆ ਸੀ ਵੀਰੇ ਪਿੱਛੇ ਜੇ, ਅਟੈਕ ਹੋ ਗਿਆ ਸੀ ਉਹਨੂੰ।
ਅੱਛਾ, ਦੋ ਦੰਦ ਤੇ ਸੰਤਾਲੀ ਇੰਚ ਹੋ ਗਿਆ ਜੀ।
ਹਾਂ
ਠੀਕ ਆ। ਇਹ ਵੀ ਹਾਈਟ ਬਾਈ ਫਿਰ ਉਹਦੇ ਵਾਂਗੂ ਹੀ ਕਰੂ ਹਨਾ, ਪਲਾਸੀ ਕਰੂ।
ਹਾਂ ਹਾਂ ਵੀਰੇ, ਉਹ ਤੋਂ ਪਲੱਸ ਹੀ ਕਰਨੀ ਇਹਨੇ ਇਹ ਵੀਰੇ।
ਕਿੰਨੀ ਕਰ ਗਿਆ ਹੁਣ? ਮਿਣੀ ਆ,
ਹਾਂ ਹਾਂ ਵੀਰੇ, ਤਰਤਾਲੀ ਪਲੱਸ ਹੈ ਜੀ ਵੀਰੇ ਹੁਣ।
ਤਰਤਾਲੀ ਪਲੱਸ ਕਰ ਗਿਆ।
ਹਾਂ ਵੀਰੇ,
ਫਿਰ ਬਾਈ ਕਿੰਨਾ ਕੁ ਵਗ ਜੂ ਇਹ, ਕੀ ਅੰਦਾਜ਼ਾ ਹੈਗਾ ਕੋਈ ਹਾਈਟ ਦਾ?
ਅੜਤਾਲੀ ਉਣੰਜਾ ਦੇ ਤਾਂ ਪਲੱਸ ਜਾਊ ਵੀਰੇ, ਘੱਟ ਤੋਂ ਘੱਟ ਆਰਾਮ ਨਾਲ ਵੀਰੇ।
ਵਗ ਜੂਗਾ ਬਾਈ। ਠੀਕ ਆ। ਬਾਕੀ ਬਾਈ ਸਿੰਗ ਸੁੰਗ ਵੀ ਪੂਰੇ ਘੈਂਟ ਆ ਨਾ, ਮਜ਼ਬੂਤ ਨੇ ਹਨਾ।
ਹਾਂ ਵੀਰੇ,
ਹੂੰ। ਤੇ ਬਾਈ ਕਿੰਨੇ ਕ ਬੱਕਰੇ ਸੀਗੇ ਖੀਰਿਆਂ ਦੇ ਵਿੱਚ ਜਿਹੜੇ ਮੁਕਾਬਲੇ ਚ ਆਏ ਸੀ?
ਖੀਰਾਂ ਦੇ ਵਿੱਚ ਵੀਰੇ ਬੱਤੀ ਬੱਕਰੇ ਸੀ।
ਬੱਤੀ ਸੀ, ਬੱਤੀਆਂ ਚੋਂ ਪਹਿਲੇ ਨੰਬਰ ਤੇ ਆ ਗਿਆ ਹਨਾ।
ਹਾਂ ਹਾਂਜੀ ਬਾਈ।
ਠੀਕ ਆ। ਤੇ ਆਹ ਪੱਠਾਂ ਕਿੰਨੀਆਂ ਸੀ ਖੀਰੀਆਂ?
ਪੱਠਾਂ ਵੀਰੇ ਬਿਆਲੀ ਸੀ।
ਬਿਆਲੀ, ਬਿਆਲੀ ਦੇ ਵਿੱਚੋਂ ਆ ਦੋਨੇ ਆ ਗਈਆਂ ਨਾ ਪਹਿਲੇ ਦੂਜੇ ਤੇ।
ਹਾਂ, ਇਹ ਵੀਰੇ ਚਾਰ ਮੇਲਿਆਂ ਦੀ ਚੈਂਪੀਅਨ ਬਣ ਗਈ, ਇਹ ਦੋ ਮੇਲਿਆਂ ਦਾ।
ਅੱਛਾ, ਆਹ ਕਿਹੜੇ ਕਿਹੜੇ ਮੇਲੇ ਲੜੀ ਆ ਫਿਰ
ਇਹ ਵੀਰੇ ਪਹਿਲਾ ਮੇਲਾ ਸੱਤ ਸੱਤ ਦਿਨਾਂ ਦੇ ਸੀ, ਦੋਵੇਂ ਭੈਣ ਭਰਾ ਵੀਰੇ ਫੂਲੇ ਵਾਲਾ ਜਿੱਤਿਆ ਇਹਨਾਂ ਨੇ।
ਦੋਨਾਂ ਨੇ?
ਹਾਂ, ਉਦੋਂ ਬਾਅਦ ਆਪਾਂ ਇਹ ਘਰੇ ਰੱਖ ਲਿਆ ਸੀ, ਸ਼ੋਅ ਨਹੀਂ ਕੀਤਾ।
ਹੂੰ
ਇਹ ਉਦੋਂ ਬਾਅਦ ਵੀਰੇ ਮੁੱਲਾਪੁਰ ਪਹਿਲੇ ਨੰਬਰ ਤੇ ਆਈ ਇੱਕ ਸੌ ਇੱਕ ਪੱਠ ਦੇ ਵਿੱਚੋਂ।
ਹੂੰ
ਉਦੋਂ ਬਾਅਦ ਵੀਰੇ ਧਨੌਲੇ ਤਰਤਾਲੀ ਪੱਠਾਂ ਚੋਂ ਪਹਿਲੇ ਨੰਬਰ ਤੇ ਆਈ ਏ।
ਅੱਛਾ,
ਅੱਜ ਮਾਣੂੰਕੇ ਫੇਰ ਵੀਰੇ ਮਾਨੇ ਚਾਲੀ ਬਿਆਲੀ ਪੱਠਾਂ ਚੋਂ ਪਹਿਲੇ ਨੰਬਰ ਤੇ ਆਈ, ਚੌਥਾ ਮੇਲਾ ਜਿੱਤ ਲਿਆ ਵੀਰੇ।
ਪਹਿਲੇ ਨੰਬਰ ਤੇ ਆ ਗਈ। ਠੀਕ ਆ। ਇਹਨੇ ਕਿੰਨੇ ਲੜੇ ਨੇ? ਦੋ, ਇੱਕ ਪਹਿਲਾਂ ਇੱਕ ਆਹ।
ਇਹਨੇ ਦੋ ਵੀਰੇ। ਹਾਂ,
ਠੀਕ ਹੈ। ਤੇ ਬਾਈ ਫਿਰ ਇਹ ਕਿਉਂ ਨਹੀਂ ਸ਼ੋਅ ਕੀਤਾ ਫਿਰ ਉਦੋਂ?
ਵੈਸੇ ਵੀਰੇ ਮਾਰਨਾ ਡਰ ਸੀ ਥੋੜਾ ਬੱਕਰੀਆਂ ਦਾ ਉਹਦਾ ਕਰਕੇ।
ਡਰ ਸੀ ਵੀ ਉਹ ਡੈਡ ਹੋ ਗਿਆ ਨਾ।
ਹਾਂ, ਉਦੋਂ ਬਾਅਦ ਵੀਰੇ ਬੱਕਰੀਆਂ ਦੀ ਛੱਡ ਲਈ ਜਲਦੀ।
ਹੂੰ। ਤੇ ਆਪਣੀ ਉਹ ਲੋਕੇਸ਼ਨ ਕੀ ਆ?
ਆਪਣੇ ਵੀਰੇ ਹਰਿਆਣੇ 'ਚ ਪਿੰਡ ਆਪਣਾ ਸਰਸਾ ਜ਼ਿਲ੍ਹਾ, ਥਰਾਜ ਪਿੰਡ ਆਪਣਾ।
ਥਰਾਜ ਪਿੰਡ ਆ।
ਹਾਂ,
ਠੀਕ ਆ। ਫਿਰ ਇਹ ਇਹ ਕਿੱਥੋਂ ਲੈ ਕੇ ਗਏ ਸੀ ਤੁਸੀਂ ਬਲੱਡ ਲਾਈਨ?
ਇਹ ਵੀਰੇ ਆਪਾਂ ਪੰਮਾ ਸੈਦੋਕੇ ਬਲੱਡ ਲੈਣਾ, ਬੱਕਰੀਆਂ ਦਿੱਤੀਆਂ ਸੀ ਬਾਈ ਨੇ ਆਪਾਂ ਨੂੰ ਵੱਡੀਆਂ।
ਬਾਈ ਨੇ ਕਿੰਨੀਆਂ ਲੈ ਕੇ ਗਏ ਸੀ ਬੱਕਰੀਆਂ?
ਜੋੜਾ ਲੈਤਾ ਸੀ ਵੀਰੇ ਆਪਾਂ ਸਾਢੇ ਚਾਰ ਲੱਖ ਰੁਪਏ ਦਾ।
ਸਾਢੇ ਚਾਰ ਲੱਖ ਦਾ ਜੋੜਾ।
ਹਾਂ,
ਕਿੰਨੇ ਦੰਦ ਤੇ ਸੀ ਬੱਕਰੀਆਂ ਉਹ?
ਛੇ ਦੰਦ ਤੇ ਵੀਰੇ,
ਛੇ ਦੰਦ। ਸੂਈਆਂ ਹੋਈਆਂ ਸੀ ਕਿ ਸੂਣ ਵਾਲੀਆਂ ਸੀ?
ਗੱਭਣ ਸੀ ਵੀਰੇ।
ਗੱਭਣ ਸੀ।
ਹਾਂ ਹਾਂ ਵੀਰੇ, ਉਹਨਾਂ ਨੇ ਵੀਰੇ ਆਪਣੇ ਘਰੇ ਮੰਨ ਤਿੰਨ ਜਾਨਵਰ ਦਿੱਤੇ ਸੀ, ਇਹ ਇੱਕ ਨੇ ਇੱਕ ਪੱਠ ਦਿੱਤੀ ਸੀ, ਚਾਰੇ ਆਪਣੇ ਘਰੇ।
ਗੱਭਣ ਦੇਖ ਕੇ ਵਾਹ ਲੈ ਲਈਆਂ ਹੈ। ਫਿਰ ਉਹਨਾਂ ਨੇ ਕੀ ਦਿੱਤਾ ਬਈ ਤੁਹਾਡੇ ਘਰੇ? ਅੱਛਾ, ਆਹ ਉਹੀ ਵੀ ਜਾਨਵਰ ਨੇ।
ਹਾਂ, ਪੰਮਾ ਸੈਦੋਕੇ ਬਲੱਡ ਲੈਣੀ ਹੈ ਵੀਰੇ ਉਹ।
ਠੀਕ ਆ। ਜਿਹੜੇ ਵੀ ਪਹਿਲੇ ਤੁਹਾਡੇ ਘਰੇ ਇਹ ਜਾਨਵਰ ਆਏ ਨੇ।
ਹਾਂ, ਨਹੀਂ ਪਹਿਲਾਂ ਹੋਰ ਵੀ ਹੈਗੀਆਂ ਵੀਰੇ ਬੱਕਰੀਆਂ ਵੱਡੀਆਂ।
ਅੱਛਾ, ਹੋਰ ਹੈਗੀਆਂ ਸੀ ਪਰ ਇਹ ਬਲੱਡ ਲਾਈਨ ਦੇ ਵੀ ਇਹੀ ਨੇ।
ਹਾਂ ਹਾਂ, ਉਹੀ ਸ਼ੌਂਕ ਕੀਤਾ ਸੀ ਵੀਰੇ ਆਪਾਂ।
ਠੀਕ ਹੈ। ਤੇ ਬਾਈ ਬਹੁਤ ਵਧੀਆ ਲੱਗੀ ਗੱਲਬਾਤ। ਤੇ ਬਾਕੀ ਜੇ ਕਿਸੇ ਨੂੰ ਬੱਚੇ ਬੁੱਚੇ ਚਾਹੀਦੇ ਆ ਤਾਂ ਬਾਈਆਂ ਲਵੇ ਹੁੰਦੇ ਆ, ਸੇਲ ਕਰਦੇ ਆ। ਬਾਈ ਨੰਬਰ ਬੋਲੀ।
ਸੱਤਰ ਇੱਕ ਸੌ ਅਠਵੰਜਾ ਬਾਈ, ਛੱਬੀ ਅੱਠ ਸੌ ਛਿਹੱਤਰ।
ਹੂੰ ਠੀਕ ਹੈ। ਤੇ ਇਹਦੇ ਬੱਚੇ ਆਏ ਹੋਏ ਨੇ ਹਨਾ ਹੁਣ?
ਹਾਂ ਵੀਰੇ, ਇਹ ਤਾਂ ਦੋ ਬੱਕਰੀਆਂ ਸੂਪੀਆਂ, ਬਾਕੀ ਹੁਣ ਸੂਣ ਵਾਲੀਆਂ ਵੀਰੇ ਦੋ ਚਾਰ ਦਿਨਾਂ ਚ ਸੂਈ ਜਾਂਦੀਆਂ।
ਹੂੰ। ਕਿੰਨੀਆਂ ਸੂਣ ਵਾਲੀਆਂ ਨੇ ਬੱਕਰੀਆਂ?
ਛੇ ਬੱਕਰੀਆਂ ਸੂਣ ਵਾਲੀਆਂ ਵੀਰੇ ਤੋਂ।
ਛੇ ਸੂਣ ਵਾਲੀਆਂ ਨੇ। ਤੇ ਜਿਹੜੇ ਬਈ ਇਹਦੇ ਬੱਚੇ ਆਏ ਨੇ ਉਹਨਾਂ ਕਿਹੜੇ ਰੰਗ ਦੇ ਆ ਗਏ?
ਹਾਂ,
ਹੋਰ ਰਿਜ਼ਲਟ ਕਿਵੇਂ ਆਇਆ?
ਲੋਹੇ ਆਈ ਜਾਂਦੇ ਵੀਰੇ, ਲੋਹੇ ਤੇ ਕਾਲੇ ਕਾਲੇ।
ਲੋਹੇ ਤੇ ਕਾਲੇ। ਕੰਨ ਕੁੰਨੇ ਵੀ ਨੇ ਇਹਦੇ ਵਾਂਗੂ?
ਹਾਂ, ਬਹੁਤ ਜ਼ਿਆਦੇ ਵੀਰੇ।
ਠੀਕ ਆ ਬਈ। ਤੇ ਬਾਕੀ ਬੱਕਰੀਆਂ ਵੀ ਵਧੀਆ ਨੇ ਨਾ ਫਿਰ ਬਾਈ ਲਵੇ ਤੇ ਤਾਂ ਬਲੱਡ ਲਾਈਨ ਕਰਕੇ ਬਈ ਰਿਜ਼ਲਟ ਤਾਂ ਚੰਗੀ ਆਊਗਾ। ਠੀਕ ਆ ਬਾਈ, ਧੰਨਵਾਦ।
ਠੀਕ ਆ ਬਾਈ, ਧੰਨਵਾਦ।